ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਅਹਿਮ ਮਸਲਿਆਂ ਬਾਰੇ। ਇੱਕ ਮਸਲਾ ਪੰਜਾਬ ਦਾ ਹੈ। ਅੱਜ ਅਕਾਲੀ ਦਲ ਨੂੰ ਉਸ ਵੇਲੇ ਤਗੜਾ ਝਟਕਾ ਲੱਗਾ ਜਦੋਂ ਡੇਰਾ ਬਾਬਾ ਨਾਨਕ ਤੋਂ ਜਿਹੜੇ ਇਹਨਾਂ ਦੇ ਇੰਚਾਰਜ ਸੀਗੇ ravikaran kahlon, ਜਿਹੜੇ ਸਾਬਕਾ ਡਿਪਟੀ ਸਪੀਕਰ ਜਾਂ ਮਰਹੂਮ ਸਪੀਕਰ ਦੇ ਲੜਕੇ ਨੇ ravikaran singh kahlon, ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਭਾਜਪਾ ਦਾ ਜਿਹੜਾ ਕਮਲ ਆ ਉਹ ਫੜ ਲਿਆ। ਵੈਸੇ ਅਕਾਲੀ ਦਲ ਨੂੰ ਇਸ ਗੱਲ ਦੀ ਜਾਣਕਾਰੀ ਸੀ ਤੇ ਉਹਨਾਂ ਨੇ ਬੀਤੀ ਰਾਤ ਉਹਨਾਂ ਨੂੰ ਪਾਰਟੀ ਤੋਂ ਬਰਖਾਸਤ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਅੱਜ ਇੱਥੇ ਪ੍ਰੈਸ ਕਾਨਫਰੰਸ ਕਰਕੇ ਤਾਬੜਤੋੜ ਹਮਲੇ ਕੀਤੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ। ਇਹਦੇ ਬਾਰੇ ਗੱਲ ਕਰਾਂਗੇ। ਦੂਜਾ ਮਸਲਾ ਹੈਗਾ ਨਿਊਜ਼ ਕਲਿੱਕ ਦੇ ਐਡੀਟਰ ਪ੍ਰਵੀਰ ਦਾ। ਉਹਨਾਂ ਬਾਰੇ ਸੁਪਰੀਮ ਕੋਰਟ ਨੇ ਜੋ ਕੱਲ ਟਿੱਪਣੀਆਂ ਕੀਤੀਆਂ ਸੀ ਵੀ ਇਹਨਾਂ ਦੇ ਉੱਪਰ ਜਿਹੜਾ UAPA ਗਲਤ ਲਾਇਆ ਗਿਆ ਤੇ ਫਰੀਡਮ ਆਫ ਪ੍ਰੈਸ ਦਾ ਜਿਹੜਾ ਅਹਿਮ ਮਾਮਲਾ, ਉਹਦੇ ਬਾਰੇ ਗੱਲ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਆਪਾਂ ਜਿਹੜੇ ਡਿਸਟ੍ਰਿਕਟ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਤੁਸੀਂ ਕਾਫੀ ਲੰਮਾ ਸਮਾਂ ਜਿਹੜੀ ਹੈ ਉੱਥੇ ਜੌਬ ਕੀਤੀ ਹੈ ਐਜ ਏ ਡਾਕਟਰ ਦੇ ਤੌਰ ਤੇ, ਹੈੱਡ ਜਿਹੜਾ ਉਹਦੇ ਦੇ ਤੌਰ ਤੇ ਜਿਹੜਾ ਹਸਪਤਾਲ ਦੇ, ਤੇ ਰਾਜਨੀਤੀ 'ਚ ਵੀ ਤੁਹਾਡਾ ਪੁਰਾਣਾ ਤਜਰਬਾ ਹੈ, ਤੇ ਤੁਸੀਂ ਜਿਹੜਾ ਘਟਨਾਕ੍ਰਮ ਜਿਹੜਾ ਅਕਾਲੀ ਦਲ ਦਾ ਡੇਰਾ ਬਾਬਾ ਨਾਨਕ ਤੇ ਜਿਹੜੇ nirmal singh kahlon ਉਹਨਾਂ ਦੇ ਸਾਬਕਾ ਸਪੀਕਰ ਨੇ, ਉਹਨਾਂ ਦੇ ਬੇਟੇ ਨੇ ਜੋ ਕੁਝ ਕਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੰਮੂ ਸਾਹਿਬ, ਇਹ ਜਿਹੜੇ nirmal singh kahlon, ਇਹਨਾਂ ਦੇ ਪਿਤਾ ਜੀ ਸੀਗੇ ਮਰਹੂਮ ਹੁਣ nirmal singh kahlon, ਉਸ ਵਕਤ ਕੋਈ ਏਡੇ ਬਹੁਤ ਵੱਡੇ ਆਪਾਂ ਕਹੀਏ ਅਕਾਲੀਆਂ ਦੇ ਲੀਡਰ, ਉਦੋਂ ਅਕਾਲੀਆਂ ਦੇ ਲੀਡਰ ਬੜੇ ਕੱਦਾਵਰ ਨੇਤਾ ਜਿਹੜੇ ਸੀਗੇ, ਉਹਨਾਂ ਦੇ ਵਿੱਚ ਸੇਖਵਾਂ ਸਾਹਿਬ ਸੀਗੇ, ਪਾਹਲਾ ਸਾਹਿਬ ਸੀਗੇ, ਕਈ ਬਹੁਤ ਸਾਰੇ ਸੀਗੇ।
ਹਾਂਜੀ
ਤੇ ਪਰ ਜਿਹੜੇ ਇਹ ਰਹੇ, ਕਿਉਂਕਿ ਸਪੀਕਰ ਰਹੇ, ਇਹਨਾਂ ਦਾ ਬੇਟਾ ravikaran singh kahlon, ਇਹ ਕਾਫੀ ਦੇਰ ਤੋਂ ਐਸਾ ਸੀ ਕਿ ਅਕਾਲੀਆਂ ਦੇ ਨਾਲ ਇਹਦੀ ਬਹੁਤ ਹੀ ਜ਼ਿਆਦਾ ਬਣ ਨਹੀਂ ਰਹੀ ਸੀ। ਤੇ ਹੁਣ ਪਿੱਛੇ ਇਹ ਕਾਫੀ ਜਦ ਦਾ ਇਹ ਚੋਣ ਦਾ ਐਲਾਨ ਹੋਇਆ, ਕੈਂਡੀਡੇਟ ਐਲਾਨ ਹੋਣੇ ਸ਼ੁਰੂ ਹੋਏ ਨੇ ਤੇ ਬੀਜੇਪੀ ਨੇ ਆਪਣਾ ਕੈਂਡੀਡੇਟ ਦਿਨੇਸ਼ ਬੱਬੂ ਨੂੰ ਖੜਾ ਕਰਿਆ ਹੈ, ਤੇ ਉਸ ਵਕਤ ਤੋਂ ਇਹ ਅੰਦਰੋਂ ਅੰਦਰੀ ਇਹਦੀ ਗੱਲ ਜਿਹੜੀ ਸੀ ਇਹ ਕੋਸ਼ਿਸ਼ ਕਰ ਰਿਹਾ ਸੀ ਔਰ ਬੀਜੇਪੀ ਦੀ ਵੀ ਪੂਰੀ ਜ਼ੋਰ ਲੱਗਿਆ ਹੋਇਆ ਹੈ ਕਿ ਸਾਨੂੰ ਕਿਤੋਂ ਵੀ ਕੋਈ ਵੀ ਅਕਾਲੀ, ਕੋਈ ਵੀ ਕਾਂਗਰਸੀ, ਕੋਈ ਵੀ ਆਪ ਦਾ ਜਾਂ ਕੋਈ ਵੀ ਹੋਰ, ਚਾਹੇ ਕਿਸੇ ਦਾ ਆਧਾਰ ਹੋਵੇ, ਇਹਦਾ ਤਾਂ ਫਿਰ ਵੀ ਆਧਾਰ ਹੈ, ਚਾਹੇ ਨਾ ਹੋਵੇ, ਉਹ ਸਾਡੇ ਚ ਆਵੇ ਤੇ ਉਹ ਫਟਾਫਟ ਹਾਂ ਪੈ ਚਾਦਰ ਵਿਛਾ ਕੇ ਬੈਠੇ ਨੇ ਵੀ ਆ ਜਾਓ, ਖੁੱਲ੍ਹਾ ਵਿਛਾ ਕੇ ਬੈਠੇ ਨੇ। ਸੋ ਇਹਦੇ ਵਿੱਚੋਂ ਇੱਕ ਤਾਂ ਇਹ ਪਤਾ ਲੱਗਦੀ ਵੀ ਬੀਜੇਪੀ ਹਤਾਸ਼ ਕਿੰਨੀ ਹੈ, ਹਰ ਇੱਕ ਤਰ੍ਹਾਂ ਦੇ ਬੰਦੇ ਨੂੰ ਲੈਣ ਨੂੰ ਤਿਆਰ ਹੈ, ਕੋਈ ਨਿਰਖ ਪਰਖ ਦੀ ਲੋੜ ਨਹੀਂ ਆ ਉਹਨਾਂ ਨੂੰ।
ਤੇ ਦੂਜੇ ਪਾਸੇ ਇਹ ਹੈ ਵੀ ਜਿਹੜੇ ਜਾਣ ਵਾਲੇ ਨੇ, ਅਕਾਲੀਆਂ ਚੋਂ ਤਾਂ ਘੱਟ ਗਏ ਨੇ, ਕਾਂਗਰਸੀਆਂ ਚੋਂ ਤਾਂ ਨਾਮ ਡੋਰੀ ਲੱਗੀ ਪਈ ਹੈ, ਉਹ ਕਦੇ ਚਲੇ ਜਾਂਦੇ ਨੇ, ਇਹ ਜਿਹੇ ਚਲੇ ਗਏ ਆ ਗਏ, ਚਲੇ ਗਏ ਆਏ, ਆਇਆ ਰਾਮ ਗਿਆ ਰਾਮ ਵੀ ਬਣ ਗਏ, ਉਹ ਤਾਂ ਸਿੱਧਾ ਹੀ ਵੀ ਚਲੇ ਗਏ ਆ ਗਏ, ਚਲੇ ਗਏ ਆ ਗਏ।
ਹਾਂਜੀ, ਉਹ ਤਾਂ ਡਾਕਟਰ ਸਾਹਿਬ ਬਹੁਤੇ ਜਿਹੜੇ ਆ ਉੱਧਰ ਜਾ ਕੇ ਉਮੀਦਵਾਰ ਬਣ ਗਏ।
ਹਾਂ, ਤੇ ਦੂਜਾ ਇਹ ਹੁਣ ਕਿਉਂਕਿ ਲੇਟ ਗਿਆ ਤੇ ਇਹਨੂੰ ਉਮੀਦ ਹੋਊਗਾ ਵੀ ਸ਼ਾਇਦ ਮੈਨੂੰ ਕੋਈ ਜੇ, ਹਾਲਾਂਕਿ ਪੋਲੀਟੀਕਲ ਅਸੈਸਮੈਂਟ ਹਰ ਇੱਕ ਦੀ ਆਪਣੀ ਆਪਣੀ ਹੁੰਦੀ ਹੈ, ਜਿੰਨਾ ਆਲਾ ਦੁਆਲਾ ਉਹਦੇ 'ਚ ਤਾਂ ਇਹੀ ਲੱਗਦਾ ਵੀ ਬੀਜੇਪੀ ਦਾ ਹੁਣ ਉਹ ਕੱਦ ਕਾਠ ਨਹੀਂ ਰਿਹਾ ਦੇਸ਼ ਦੇ ਵਿੱਚ, ਜਿਹੜਾ ਖਾਸ ਕਰਕੇ ਮੋਦੀ ਸਾਹਿਬ ਦਾ, ਤੇ ਪਰ ਫਿਰ ਵੀ ਇਹਨੂੰ ਹੈ ਵੀ ਸ਼ਾਇਦ ਮੈਨੂੰ ਕੁਛ ਮਿਲ ਜੇ। ਸੋ ਇਹ ਉੱਧਰ ਜਾਣ ਦੀ ਤਿਆਰੀ 'ਚ ਸੀਗਾ। ਅਕਾਲੀ ਦਲ ਨੂੰ ਇਹ ਗੱਲ ਦਾ, ਅਕਾਲੀ ਦਲ ਵੀ ਅੱਜ ਕੱਲ੍ਹ ਕਾਫੀ ਐਕਟਿਵ ਹੋ ਕੇ ਕੰਮ ਕਰ ਰਿਹਾ ਹੈ ਤੇ ਅਕਾਲੀ ਦਲ ਨੇ ਕਾਫੀ, ਮੈਂ ਤਾਂ ਕਹਾਂਗਾ, ਕੁਛ ਮੋੜਾ ਵੀ ਕੱਟਿਆ ਹੋਇਆ ਆਪਦੇ ਆਪ 'ਚ ਹੀ। ਜਿਵੇਂ ਜੇ ਅਸੀਂ ਪਿਛਲੀਆਂ ਘਟਨਾਕ੍ਰਮ ਨੂੰ ਦੇਖਦੇ ਹਾਂ, ਚਾਹੇ ਖਡੂਰ ਸਾਹਿਬ ਦੀ ਚੋਣ ਦੀ ਗੱਲ ਕਰੀਏ, ਚਾਹੇ ਉਹਨਾਂ ਦਾ ਬੀਜੇਪੀ ਨਾਲੋਂ ਨਾਤਾ ਤੋੜਨ ਦੀ ਗੱਲ ਕਹੀਏ, ਉਹਦੇ ਵਿੱਚ ਪੂਰੀ ਚਰਚਾ ਕਰਕੇ ਉਹਨਾਂ ਨੇ ਇਸ ਨੂੰ ਪਹਿਲਾਂ, ਉਹ ਕਹਿੰਦੇ ਵੀ ਜਿਹੜਾ ਪਹਿਲ ਕਰ ਗਿਆ ਸੋ ਕਰ ਗਿਆ, ਉਹਨਾਂ ਨੇ ਇਹਨੂੰ ਪਹਿਲਾਂ ਹੀ ਕੱਢ ਦਿੱਤਾ ਤੇ ਅੱਜ ਅਖਬਾਰਾਂ ਦੀਆਂ ਸੁਰਖੀਆਂ ਪਹਿਲਾਂ ਹੀ ਬਣੀਆਂ ਹੋਈਆਂ, ਉਸ ਕਰਕੇ ਇਹ ਲੇਟ ਹੋ ਗਿਆ।
ਹਾਂਜੀ ਹਾਂਜੀ।
ਜੁਆਇਨ ਜੂਨ ਕਰਨ ਦਾ ਤਾਂ ਦੋਨੇ ਪਾਸਿਆਂ ਨੂੰ ਇੱਕ ਦੂਜੇ ਦਾ ਪਤਾ ਸੀ, ਪਰ ਬੀਜੇਪੀ ਨੂੰ ਉਸ ਦਾ ਕੋਈ ਬਹੁਤਾ, ਕਿਉਂਕਿ ਡੇਰਾ ਬਾਬਾ ਨਾਨਕ ਹੈ ਜਿਹੜਾ, ਉਹ ਇਹ ravikaran kahlon ਦੇ ਕਹਿਣ ਦੇ ਉੱਤੇ ਬੀਜੇਪੀ ਨੂੰ ਵੋਟ ਪੈਣੀ ਮੁਸ਼ਕਲ ਹੈ, ਕਿਉਂਕਿ ਉਹ ਜਿਹੜਾ ਡੇਰਾ ਬਾਬਾ
ਨਹੀਂ, ਇਹਨਾਂ ਦਾ ਜਿਹੜਾ ਬੁਨਿਆਦੀ ਹਲਕਾ ਡਾਕਟਰ ਸਾਹਿਬ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਇਹ ਦੋਨਾਂ ਦੇ ਵਿੱਚ ਕਿਸਾਨੀ ਆ ਤੇ ਸਿੱਖੀ ਵੋਟ ਜਿਹੜੀ ਹੈ ਨਾ ਸਿੱਖਾਂ ਦੀ ਉਹ ਜ਼ਿਆਦਾ ਹੈ, ਤੇ ਉਹਦੇ ਵਿੱਚ ਬੀਜੇਪੀ ਦਾ ਮੈਨੂੰ ਨਹੀਂ ਲੱਗਦਾ ਕੋਈ ਬਾਹਲਾ ਕੁਝ ਵੱਟਿਆ ਜਾਣ ਵਾਲਾ।
ਮੈਂ ਹਾਂ ਇਹੀ ਮੈਂ ਇਹੀ ਕਹਿਣਾ ਵੀ ਇਹਨਾਂ ਦੇ ਕਹਿਣ ਨਾਲ ਵੋਟ ਨਹੀਂ ਪੈਂਦੀ, ਕਿਉਂਕਿ ਉਹ ਵੋਟ ਜਿਹੜੀ ਉਹ ਸਿੱਖ ਏਰੀਏ ਦੀ ਵੋਟ ਹੈ, ਉਹਦੇ ਜਾਂ ਕਾਂਗਰਸੀਆਂ ਦੀ ਵੋਟ ਹੈ ਜਾਂ ਅਕਾਲੀਆਂ ਦੀ ਹੈ। ਉਹਦੇ ਚ ਬੀਜੇਪੀ ਦੀ ਵੋਟ ਤਾਂ ਉਧਰ ਪਠਾਨਕੋਟ, ਸਰਨਾ ਤੇ ਦੀਨਾਨਗਰ ਵਾਲੀ ਹੈ ਜੇ ਆਪਾਂ ਦੇਖੀਏ, ਇੱਧਰ ਹੈ ਨਹੀਂ।
ਦੀਨਾਨਗਰ ਬਟਾਲਾ ਹੈ ਜੀ, ਭੋਆ ਹੈ ਤੇ ਸੁਜਾਨਪੁਰ।
ਬਟਾਲੇ 'ਚ ਇੰਨੀ ਜ਼ਿਆਦਾ ਨਹੀਂ, ਬਟਾਲੇ 'ਚ ਹੈ ਠੀਕ ਹੈ, ਸੁਜਾਨਪੁਰ 'ਚ ਹੈ ਤੇ ਭੋਆ 'ਚ ਹੈ, ਬੀਜੇਪੀ ਦੀ ਵੋਟ ਹੈਗੀ ਆ ਆਪਦੀ ਉੱਪਰਲੇ ਪਾਸੇ ਬਹੁਤੀ, ਬਟਾਲੇ 'ਚ ਆ ਕੁਛ ਉਸ ਤੋਂ ਅੱਗੇ ਥੱਲੇ ਆਉਣਾ ਜ਼ਿਆਦਾ। ਬਟਾਲੇ 'ਚ ਵੀ ਬਹੁਤੀ ਵੋਟ ਅਕਾਲੀਆਂ ਦੀ, ਕਾਂਗਰਸੀਆਂ ਦੀ ਜ਼ਿਆਦਾ ਹੈ, ਬੀਜੇਪੀ ਦੀ ਘੱਟ ਹੈ ਕੰਪੈਰੀਟਿਵਲੀ। ਹਾਲਾਂਕਿ ਉਹ ਬਾਜਵਾ, ਮਿਸਟਰ ਬਾਜਵਾ ਦਾ ਭਰਾ ਉਹਨਾਂ 'ਚ ਜੁਆਇਨ ਵੀ ਕਰਿਆ ਹੋਇਆ ਬੀਜੇਪੀ 'ਚ, ਪਰ ਆਪਾਂ ਨੂੰ ਪਤਾ ਹੀ ਹੈ ਜਿਹੋ ਜਿਹਾ ਵੋਟ ਦਾ ਸਿਸਟਮ ਹੈ। ਸੋ ਇੱਧਰਲਾ ਪਾਸਾ ਜਿਹੜਾ ਮੁੱਖ ਰੂਪ ਤੇ ਸ਼੍ਰੀ ਹਰਗੋਬਿੰਦਪੁਰ, ਡੇਰਾ ਬਾਬਾ ਨਾਨਕ, ਕਾਹਨੂੰਵਾਨ ਤੇ ਫਤਿਹਗੜ੍ਹ ਚੂੜੀਆਂ, ਇਹ ਜਿਹੜਾ ਇਲਾਕਾ ਕਲਾਨੌਰ, ਧਿਆਨਪੁਰ, ਇਹ ਸਾਰਾ ਇਲਾਕਾ ਜਿਹੜਾ ਹੈਗਾ ਇਹ ਬਹੁਤਾ ਜ਼ਿਆਦਾ ਜੱਟ ਸਿੱਖ ਕਿਸਾਨੀ ਵਾਲਾ ਹੈ ਜਾਂ ਫਿਰ ਬਹੁਤਾ ਸਿੱਖ ਡੋਮੀਨੇਟਡ ਏਰੀਆ। ਸੋ ਇਸ ਕਰਕੇ ਮੈਨੂੰ ਲੱਗਦਾ ਕੁਛ ਦਲਿਤ ਵੀ ਨੇ ਬਹੁਤ, ਤੇ ਇਹ ਇਹਨਾਂ ਨੂੰ ਵੋਟ ਨਹੀਂ ਪਏਗੀ। ਬਾਕੀ ਠੀਕ ਆ, ਉਹਨੇ ਆਪਦਾ ਇੱਧਰੋਂ ਉਹਨਾਂ ਨੇ ਕੱਢਣਾ ਸੀ ਤੇ ਉਹ ਜਾਣ ਨੂੰ ਫਿਰਦਾ ਸੀ, ਦੋਨਾਂ ਨੇ। ਉਹ ਕਹਿੰਦਾ ਵੀ ਤੂੰ ਇਹ ਮੈਂ ਤੇਰੇ ਆਉਣਾ ਨਹੀਂ, ਉਹ ਕਹਿੰਦਾ ਤੂੰ ਮੇਰੀ ਡੇਲੀ ਨਾ ਚੜੀ। ਦੋਵਾਂ ਦਾ ਇਹ ਹਾਲ ਹੋਇਆ।
ਸੋ ਕੋਈ ਇੰਨਾ ਬਹੁਤਾ ਫਰਕ ਨਹੀਂ ਪੈਂਦਾ ਉਹਦੇ ਜਾਣ ਨਾਲ। ਬੀਜੇਪੀ ਨੂੰ ਵੋਟਾਂ ਦੇ ਤੌਰ ਤੇ ਇਸ ਵਾਰੀ ਨਹੀਂ ਕੋਈ ਬਹੁਤਾ ਉਹਦਾ ਫਾਇਦਾ ਹੋਣਾ।
ਡਾਕਟਰ ਸਾਹਿਬ, ravikaran kahlon ਨੇ ਬੀਜੇਪੀ 'ਚ ਸ਼ਾਮਲ ਹੋਣ ਵੇਲੇ ਦੋ ਅਹਿਮ ਟਿੱਪਣੀਆਂ ਕੀਤੀਆਂ। ਉਹਨਾਂ ਕਿਹਾ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਅਕਾਲੀ ਦਲ ਦੇ ਵਿੱਚ ਰਬੜ ਸਟੈਂਪ ਵਰਗੇ ਨੇ ਤੇ ਕੰਮਕਾਜ ਮਜੀਠੀਆ ਚਲਾਉਂਦੇ ਨੇ।
ਜੀ
ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਜੀ, ਜਿਹੜੀ ਅਹਿਮ ਹੈਗੀ ਉਹਨਾਂ ਦੀ,
ਜੀ ਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਮੈਂ ਜਿੰਨਾ ਕੁ ਮੈਂ ਦੇਖ ਰਿਹਾ, ਇਹ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਊਂ ਤਾਂ, ਕਿਉਂਕਿ ਮਜੀਠੀਆ ਤੇ ਉਹਦੀ ਭੈਣ ਦੋਨਾਂ ਦੀ ਇਹ ਤਾਂ ਦੇਖਣ ਨੂੰ ਤਾਂ ਹੋ ਸਕਦਾ ਵੀ ਉਹਨਾਂ ਦੇ ਘਰ 'ਚ ਚੱਲਦੀ ਹੋਵੇ, ਪਰ ਮੇਰੇ ਹਿਸਾਬ ਨਾਲ ਮਜੀਠੀਆ ਦਾ ਆਪਦਾ ਇੱਕ ਕੱਦ ਕਾਠ ਜ਼ਰੂਰ ਹੈ। ਮਜੀਠੀਆ ਦਾ ਇੱਕ ਤਾਂ ਆਪਦੀ ਭੈਣ ਕਰਕੇ ਨਹੀਂ ਹੈ, ਉਹਦਾ ਆਪਦਾ ਇੱਕ ਜਨਾਉ ਹੈ। ਪਿਛਲੇ ਸਮੇਂ ਤੋਂ ਮਜੀਠੀਆ ਇੱਕ ਪਾਸੇ ਹੈ, ਬਲਕਿ ਮੈਂ ਕਹਾਂਗਾ ਪਿਛਲੇ ਸਮੇਂ ਤੋਂ ਪਬਲਿਕ ਤੌਰ ਤੇ ਜ਼ਾਹਰਾ ਤੌਰ ਤੇ ਜਿਹੜੇ ਫੈਸਲੇ ਜਾਂ ਜਿਹੜੀ ਗੱਲਬਾਤ ਕਰਦੇ ਨੇ ਉਹ ਸੁਖਬੀਰ ਬਾਦਲ ਖੁਦ ਕਰਦੇ ਨੇ। ਇਹ ਬੜਾ ਫਰਕ ਹੈ। ਬਲਕਿ ਜਦ ਵੀ ਹੁਣ ਮਜੀਠੀਆ ਜਾ ਕੇ ਹਰਸਿਮਰਤ ਕੌਰ ਬਾਦਲ ਦੀ ਚੋਣ 'ਚ ਜਾ ਕੇ ਗੱਲਬਾਤ ਕਰਨੀ ਸ਼ੁਰੂ ਕਰੀ ਤਾਂ ਇੱਕ ਨਿਊਜ਼ ਸੀਗੀ। ਹਾਲਾਂਕਿ ਆਪਦੀ ਭੈਣ ਦੀ ਚੋਣ 'ਚ ਜਾਣਾ ਕੋਈ ਨਿਊਜ਼ ਹੈ, ਅਕਾਲੀ ਦਲ ਦੀ ਉਹ ਕੈਂਡੀਡੇਟ ਹੈ, ਇਹ ਕੋਈ ਵੱਡੀ ਨਿਊਜ਼ ਨਹੀਂ ਹੋਣੀ ਚਾਹੀਦੀ। ਨਿਊਜ਼ ਹੀ ਤਾਂ ਸੀ ਕਿਉਂਕਿ ਮਜੀਠੀਆ ਰਿਲੇਟਿਵਲੀ ਚੁੱਪ ਰਹਿ ਰਿਹਾ ਸੀ। ਜਿਵੇਂ ਮਜੀਠੀਆ ਖਡੂਰ ਸਾਹਿਬ ਦੇ ਵਿੱਚ ਟਿਕਟ ਦਾ ਵੀ ਚਾਹਵਾਨ ਸੀ, ਉਹਨੂੰ ਟਿਕਟ ਨਹੀਂ ਮਿਲੀ। ਜੇ ਉਹਦੀ ਇੰਨੀ ਹੋਈ ਹੁੰਦੀ, ਇਹ ਨਹੀਂ ਹੈ ਕਿ ਮਜੀਠੀਆ ਇੱਕ ਅੱਧਾ ਵਾਰ ਲੀਡਰ ਹੈ। ਮਜੀਠੀਆ ਦਾ ਨੇ ਕਾਫੀ ਆਪਦੇ ਆਪ ਨੂੰ ਤੌਰ ਤਰੀਕੇ ਵੀ ਬਦਲੇ ਨੇ, ਪਰ ਜੇ ਮਜੀਠੀਆ ਜਿਹੜਾ ਚਾਹਵਾਨ ਸੀ ਉਹਨੂੰ ਟਿਕਟ ਨਹੀਂ ਦਿੱਤੀ, ਵਿਰਸਾ ਸਿੰਘ ਵਲਟੋਹਾ ਨੂੰ ਮਿਲੀ ਹੈ, ਇਹਦਾ ਮਤਲਬ ਇਹ ਨਹੀਂ ਵੀ ਸਭ ਕੁਝ ਮਜੀਠੀਆ ਹੀ ਕਰ ਰਿਹਾ ਅਕਾਲੀ ਦਲ 'ਚ। ਅਕਾਲੀ ਦਲ ਨੇ ਆਪਦਾ ਮੋੜਾ ਕੱਟਿਆ ਹੋਇਆ, ਉਹ ਮੋੜਾ ਕਿੱਥੇ ਤੱਕ ਨੂੰ ਜਾਂਦਾ ਉਹਦੇ ਸੁਖਬੀਰ ਬਾਦਲ ਝੁੰਦਾ ਕਮੇਟੀ ਨੇ ਕਿਹਾ ਕਿ ਸੁਖਬੀਰ ਬਾਦਲ ਨਹੀਂ ਰਹਿਣਾ ਚਾਹੀਦਾ ਪ੍ਰੈਜ਼ੀਡੈਂਟ, ਤੇ ਝੁੰਦੇ ਨੂੰ ਟਿਕਟ ਵੀ ਦਿੱਤੀ ਹੈ। ਤੁਸੀਂ ਦੇਖੋ ਸਹੀ। ਸੋ ਇਸ ਕਰਕੇ ਐਡੀ ਗੱਲ ਨਹੀਂ ਹੈ ਮੇਰੇ ਹਿਸਾਬ ਨਾਲ। ਉਹ ਠੀਕ ਹੈ, ਜਿਹੜਾ ਬੰਦਾ ਜਾਂਦਾ ਉਹ ਕੋਈ ਨਾ ਕੋਈ ਗੱਲ ਤਾਂ ਕਹਿਣੀ ਹੁੰਦੀ ਹੈ, ਕੋਈ ਖਾਸ ਗੱਲ ਨਹੀਂ ਹੈ।
ਤੇ ਦੂਜਾ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਗੁਰਦਾਸਪੁਰ ਹਲਕੇ ਤੋਂ ਅਕਾਲੀ ਦਲ ਦੇ ਲੋਕ ਸਭਾ ਲਈ ਉਮੀਦਵਾਰ ਆ, ਉਹਨਾਂ ਨੇ ਇੱਕ ਮੀਟਿੰਗ ਆਪਣੇ ਵਰਕਰਾਂ ਨਾਲ ਕੀਤੀ।
ਜੀ।
ਉਸ ਮੀਟਿੰਗ ਦੇ ਵਿੱਚ ਉਹਨਾਂ ਕਿਹਾ ਕਿ ਜਿਹੜਾ ravikaran kahlon ਇਹਨੇ ਪਾਰਟੀ ਨਾਲ ਗੱਦਾਰੀ ਕੀਤੀ ਹੈ। ਤੇ ਦੂਜਾ ਉਹਨਾਂ ਸਵਾਲ ਇਹ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਸੁੱਚਾ ਸਿੰਘ ਲੰਗਾਹ ਜਿਹੜੇ ਸਾਬਕਾ ਮੰਤਰੀ ਉਹਨੂੰ ਪਾਰਟੀ 'ਚ ਲੈ ਰਹੇ ਹੋ। ਉਹਨਾਂ ਨੇ ਪਹਿਲੇ ਕਿਹਾ ਵੀ ਨਹੀਂ, ਸਾਡੀ ਕੋਈ ਇਹੋ ਜਿਹੀ ਅਜੇ ਕੋਈ ਪਲਾਨਿੰਗ ਨਹੀਂ ਗੀ ਤੇ ਇਸ ਹਲਕੇ ਦਾ ਅਸੀਂ ਜਿਹੜਾ ਨਵਾਂ ਜਿਹੜਾ ਹਲਕਾ ਇੰਚਾਰਜ ਲਾਵਾਂਗੇ, ਤੇ ਜਦੋਂ ਸੁਖਬੀਰ ਸਿੰਘ ਬਾਦਲ ਇਸ ਹਲਕੇ 'ਚ ਆਉਣਗੇ ਤਾਂ ਪਾਰਟੀ ਵਰਕਰਾਂ ਦੀ ਜਿਹੜੇ ਆਗੂਆਂ ਦੀ ਰਾਏ ਲੈ ਕੇ ਉਹ ਲਾਉਣਗੇ। ਇਹਨਾਂ ਦੋਨਾਂ ਗੱਲਾਂ ਬਾਰੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੁੱਚਾ ਸਿੰਘ ਲੰਗਾਹ ਦਾ ਮਾਮਲਾ ਆਪਾਂ ਨੂੰ ਪਤਾ ਹੀ ਹੈ ਕਿੱਡਾ ਵੱਡਾ ਪੇਚੀਦਾ ਮਾਮਲਾ ਸੀਗਾ।
ਹਾਂਜੀ।
ਤੇ ਜੇ ਉਹ ਜੇ ਚਾਹੇ ਬਾਕੀ ਤਾਂ ਇਹ ਜੁਰਮ ਤਾਂ ਸਾਰਿਆਂ ਦੀ, ਮਤਲਬ ਆਪਾਂ ਕੋਈ ਦੇਖੀਏ ਮੇਲ ਡੋਮੀਨੇਟਡ ਸੁਸਾਇਟੀ ਦੇ ਵਿੱਚ ਕ੍ਰਾਈਮ ਬਹੁਤ ਲੋਕ ਕਰ ਰਹੇ ਨੇ, ਪਰ ਜਦ ਬਹੁਤ ਕ੍ਰਾਈਮ ਸਾਹਮਣੇ ਆ ਜਾਂਦਾ ਇਹੋ ਜਿਹਾ ਔਰ ਉਹਦੇ ਵਿੱਚ ਬੰਦੇ ਨੂੰ ਛੱਡਣਾ ਪਵੇ ਤੇ ਉਹਦਾ ਤੇ ਸਭ ਕੁਝ ਕਰਨਾ ਪਵੇ, ਉਹ ਫਿਰ ਕੋਈ ਨਾ ਕੋਈ ਨੱਕ ਨੂੰ ਵੀ ਮੈਨੂੰ ਜੇ ਅਕਾਲੀ ਉਹਨੂੰ ਲੈਣਗੇ ਵੀ, ਉਹਨੇ ਆਪਦਾ ਦਿਖਾਇਆ ਹੈ, ਤਾਕਤ ਵੀ ਦਿਖਾਈ ਹੈ, ਤੇ ਉਹ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਬਹੁਤਾ ਇਹਨਾਂ ਨੂੰ ਜਿੰਨਾ ਕੁ ਉਹਦਾ ਫਾਇਦਾ ਹੋਊ ਆਉਂਦਾ, ਓਨਾ ਕੁ ਨੁਕਸਾਨ ਹੋਊਗਾ, ਕਿਉਂਕਿ ਬਾਕੀ ਜਿਹੜੇ ਲੀਡਰ ਨੇ ਉਹ ਵੀ ਉਹਦੇ ਨਾਲ ਤੰਗੀ ਮਹਿਸੂਸ ਕਰਨਗੇ।
ਮੇਰੇ ਖਿਆਲ ਡਾਕਟਰ ਸਾਹਿਬ, ਅਕਾਲੀ ਦਲ ਉਹਨਾਂ ਨੂੰ ਪਾਰਟੀ 'ਚ ਵਾਪਸ ਲੈਣ ਦਾ ਜੋਖਮ ਲੈ ਸਕਦਾ? ਜਿਹੜੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਉਹ ਦੁਬਾਰਾ ਫੇਰ ਨਹੀਂ ਵੱਡੇ ਪੱਧਰ ਤੇ ਹੋਏਗੀ ਤੇ ਉਹਦੇ ਨਾਲ ਅਕਾਲੀ ਦਲ ਦੀ ਬਦਨਾਮੀ ਵੱਧ ਨਹੀਂ ਹੋਏਗੀ?
ਮੈਂ ਤਾਂ ਕਿਹਾ ਇਹੀ ਗੱਲ ਵੀ ਉਹਨਾਂ ਦਾ ਲੈਣਾ ਜਿਹੜਾ ਉਹ ਫਾਇਦੇ ਦੀ ਬਜਾਏ ਨੁਕਸਾਨ ਜ਼ਿਆਦਾ ਕਰੇਗਾ। ਕਾਰਨ ਇਹ ਹੈ ਕਿ ਉਹ ਵੀਡੀਓ ਜਿਹੜੇ ਵਿਰੋਧੀ ਨੇ ਉਹ ਤਾਂ ਇੱਕ ਨਿੱਕੀ ਨਿੱਕੀ ਗੱਲ ਲੱਭਣ ਦੀ ਤਿਆਰੀ 'ਚ ਨੇ। ਉਹ ਕਹਿਣਗੇ ਆਹ ਦੇਖੋ ਹੁਣ ਦੱਸੋ ਕੀ ਕਹਿੰਦੇ ਹੋ। ਫਿਰ ਤਾਂ ਜਿਹੜਾ ਉੱਤੇ ਜਿਹੜੇ ਕਹਿੰਦੇ ਨੇ ਵੀ ਉਹ ਲਖੀਮਪੁਰ ਖੀਰੀ ਦਾ ਜੀ ਆਏ ਆ, ਫਲਾਣਾ ਫਰਜ਼ ਕਰੋ ਬੀਜੇਪੀ, ਇੱਥੇ ਹਮਲਾ ਕਿਹਦੇ ਤੇ ਅਕਾਲੀਆਂ ਦਾ? ਹਮਲਾ ਅਕਾਲੀਆਂ ਦਾ ਬੀਜੇਪੀ ਤੇ ਵੱਡਾ ਹੋਣਾ, ਤੇ ਜੇ ਬੀਜੇਪੀ ਤੇ ਵੱਡਾ ਹਮਲਾ ਕਰਨਾ ਹੈ ਜਾਂ ਫਿਰ ਕਾਂਗਰਸੀਆਂ ਤੇ ਕਰਨਾ ਹੈ। ਕਾਂਗਰਸੀਆਂ ਦਾ ਤਾਂ ਕੈਂਡੀਡੇਟ ਵੈਸੇ ਹੀ ਕਾਫੀ ਤਕੜਾ ਮੇਰੇ ਹਿਸਾਬ ਨਾਲ ਤਾਂ, ਤੇ ਉਹਦਾ ਕੋਈ ਇਮੇਜ ਵੀ ਇਦਾਂ ਦਾ ਮਾੜਾ ਨਹੀਂ ਹੈ ਜਿਸ ਤਰੀਕੇ ਨਾਲ ਚੰਗਾ ਇਮੇਜ ਹੈ ਬਲਕਿ। ਤੇ ਜਿਹੜਾ ਇਹਨਾਂ ਨੇ ਹਮਲਾ ਕਰਨਾ ਬੀਜੇਪੀ 'ਚ ਉਹ ਤਾਂ ਸਮਾਂ ਹੋਰ ਵੀ ਹੈ, ਜੇ ਕਾਂਗਰਸੀ ਵੀ ਕਰਨਗੇ ਕਾਂਗਰਸੀ ਵੀ ਦਿਖਾਉਣ ਲੱਗ ਜਾਣਗੇ। ਸੋ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਇਸ ਵਕਤ ਲੈਣਾ ਤੇ ਵਿਸ਼ੇਸ਼ ਕਰਕੇ ਜਦ ਕਿ ਕੋਈ ਬਹੁਤ ਵੱਡੀ ਗੱਲ ਨਾ ਹੋਵੇ, ਸਿਰਫ ਚੋਣਾਂ ਦੇ ਮੱਦੇਨਜ਼ਰ ਲੈਣ ਨਾਲ ਗਿਣਤੀ ਮਿਣਤੀ ਹੁੰਦੀ ਹੈ ਹਮੇਸ਼ਾ ਸਿਆਸੀ ਚੋਣਾਂ 'ਚ, ਤਾਂ ਤੁਹਾਨੂੰ ਪਤਾ ਹੈ, ਤੁਸੀਂ ਤਾਂ ਜ਼ਿਆਦਾ ਸਿਆਣੇ ਇਸ ਮਾਮਲੇ 'ਚ, ਵੀ ਉਹਦਾ ਫਾਇਦੇ ਦੀ ਬਜਾਏ ਨੁਕਸਾਨ ਜ਼ਿਆਦਾ।
ਡਾਕਟਰ ਸਾਹਿਬ, ਇਸ ਤੋਂ ਅੱਗੇ ਵਧਦੇ ਹਾਂ, ਉਹ ਮਾਮਲਾ ਹੈਗਾ ਨਿਊਜ਼ ਕਲਿੱਕ ਦੇ ਐਡੀਟਰ ਪ੍ਰਵੀਰ ਦਾ। ਉਹਨਾਂ ਨੂੰ ਜਿਵੇਂ ਸੁਪਰੀਮ ਕੋਰਟ ਨੇ ਬੇਲ ਦਿੱਤੀ ਹੈ, ਉਹਨਾਂ ਕਿਹਾ ਕਿ ਕੇਸ ਬਣਦਾ ਹੀ ਨਹੀਂ ਸੀਗਾ, ਇਹ ਇੱਕ ਪ੍ਰੈਸ ਦੀ ਫਰੀਡਮ ਦੇ ਉੱਪਰ ਇੱਕ ਵੱਡਾ ਹਮਲਾ ਸੀਗਾ। ਤੁਸੀਂ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ? ਸੁਪਰੀਮ ਕੋਰਟ ਨੇ ਜੋ ਟਿੱਪਣੀਆਂ ਕੀਤੀਆਂ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੰਮੂ ਸਾਹਿਬ, ਇੱਕ ਬਹੁਤ ਵੱਡੀ ਕਾਲਾ ਦੌਰ ਪ੍ਰੈਸ ਦੇ ਬਾਰੇ ਚ ਸੀਗਾ ਇਹ। ਜੇ ਪ੍ਰੈਸ ਦੇ ਉੱਤੇ ਕੋਈ ਵੀ ਬਹਾਨਾ ਲਾ ਕੇ, ਕੋਈ ਵੀ ਕੁਛ ਲਾ ਕੇ ਤੁਸੀਂ ਉਹਨੂੰ ਅੰਦਰ ਕਰੀ ਜਾਂਦੇ ਹੋ, ਸੁਪਰੀਮ ਕੋਰਟ ਨੇ ਠੀਕ ਕਿਹਾ। ਹੁਣ ਜਿਸ ਬੰਦੇ ਦੇ ਉੱਤੇ ਦੋਸ਼ ਲਾਇਆ ਹੈ, ਪ੍ਰਵੀਰ ਪ੍ਰਕਾਸ਼ ਸਾਹਿਬ ਦੇ ਉੱਤੇ, ਠਾਕੁਰ ਸਾਹਿਬ ਦੇ ਉੱਤੇ, ਤੇ ਫਿਰ ਜਿਹੜੇ ਉਹਨਾਂ ਨਾਲ ਕੰਮ ਕਰਦੇ ਸੀ, ਤੁਸ਼ਾਰ ਸ਼ਰਮਾ ਜਿਹੜਾ ਉਹਨਾਂ ਦੇ ਆਰਟੀਕਲ, ਮੇਨ ਆਰਟੀਕਲ ਲਿਖਦਾ ਸੀ, ਬਹੁਤੇ ਆਰਟੀਕਲ ਉਹਦੇ ਹੁੰਦੇ ਸੀ, ਉਹਨੂੰ ਵੀ ਮਤਲਬ ਵਿੱਚ ਘੜੀਸ ਕੇ ਉਹਦਾ ਐ ਪੂਰਾ ਛਾਣਬੀਨ ਕਰ, ਹੈਂ, ਬਜ਼ੁਰਗ ਬਾਪ ਨੂੰ ਤੇ ਉਹਦੇ ਬੱਚਿਆਂ ਨੂੰ, ਬੱਚਾ ਸਕੂਲ ਜਾ ਰਿਹਾ ਉਹਦੀ ਚਿੰਤਾ ਹੈ। ਸੋ ਉਹਨਾਂ ਨੇ ਕੋਈ ਵੀ ਨਹੀਂ ਛੱਡਿਆ, ਇੰਨੇ ਪੱਤਰਕਾਰਾਂ ਨੂੰ, ਇੰਨੇ ਹੋਰਾਂ ਨੂੰ। ਇੱਕ ਤਾਂ ਇਹ ਹੈ ਵੀ ਇਹ ਦੀਨ ਇਮਾਨ ਬਿਲਕੁਲ ਛੱਡ ਦਿੱਤਾ ਗਿਆ ਸੀ। ਕਿਵੇਂ? ਇੱਕ ਨਿਊਜ਼ ਏਜੰਸੀ ਹੈ, ਉਹ ਚੰਗੀ ਹੈ, ਮਾੜੀ ਹੈ, ਗਲਤੀ 'ਚ ਜਾਈਏ, ਕੁਛ ਵੀ ਹੈ, ਉਹਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੀ ਕਸੂਰ ਹੈ? ਜਿੰਨਾ ਚਿਰ ਉਹਨਾਂ ਨੂੰ ਜਾ ਕੇ ਪੁੱਛ ਦੱਸ ਤੇ ਇੰਨਾ ਜ਼ਿਆਦਾ ਠੀਕ ਹੈ, ਤੁਸੀਂ ਆਮ ਪੁੱਛ ਗੱਲ ਦੱਸ ਕਰ ਲਓ ਉਹਨਾਂ ਨੂੰ, ਪਰ ਤੁਸੀਂ ਜਿਸ ਤਰੀਕੇ ਨਾਲ ਕਰੀ, ਜਿਸ ਤਰੀਕੇ ਨਾਲ ਤੁਸੀਂ ਦਿਖਾਵਾ ਕਰਿਆ ਵੀ ਜਿਵੇਂ ਉਹ ਤਾਂ ਬੜੇ ਬੜੇ ਵੱਡੇ ਦੋਸ਼ੀ ਹੁੰਦੇ ਨੇ, ਉਹਦੇ ਨਾਲ ਤਾਂ ਪੂਰੀ ਪ੍ਰੈਸ ਹੀ ਕਟਹਿਰੇ 'ਚ ਖੜੀ ਕਰਤੀ ਇਹਨਾਂ ਨੇ ਵੀ ਇਹਦਾ ਮਤਲਬ ਪ੍ਰੈਸ 'ਚ ਕੋਈ ਜਾਵੇ ਹੀ ਨਾ, ਕੋਈ ਬੰਦਾ ਪ੍ਰੈਸ ਦਾ ਕਿੱਤਾ ਹੀ ਨਾ ਕਰੇ। ਤੇ ਇਹ ਜਿਹੜੀ ਬੋਲਣ ਦੀ ਆਜ਼ਾਦੀ ਤਾਂ ਗੱਲ ਛੱਡੋ, ਕਿੱਤੇ ਦੇ ਉੱਤੇ ਵੀ ਹਮਲਾ ਕਰਤਾ, ਜਿਹੜਾ ਸਾਡਾ ਇੱਕ ਫੰਡਾਮੈਂਟਲ ਰਾਈਟ ਹੈ ਵੀ ਜਿਹੜਾ ਕੰਮ ਸਾਨੂੰ ਆਉਂਦਾ ਅਸੀਂ ਕੰਮ ਕਰਨ ਦੀ ਸਾਨੂੰ ਆਜ਼ਾਦੀ ਹੈ।
ਤੇ ਉਹਦੇ ਉੱਤੇ ਹਮਲਾ ਸੀ। ਦੂਜੀ ਗੱਲ ਇਹ ਹੈ ਵੀ ਜਿਹੜੇ ਉਹ ਪੈਸੇ ਸੀ, ਉਹ ਬੰਦਾ ਚੀਨੀ ਨਾਗਰਿਕ, ਚੀਨ 'ਚ ਸੈਟਲ ਹੋ ਗਿਆ, ਉਹ ਨਾਗਰਿਕ ਤਾਂ ਬਾਹਰਲਾ ਸੀ। ਤੇ ਉਹਨੇ ਜੇ ਚੀਨ 'ਚ ਕੋਈ ਬੰਦਾ ਚੀਨ ਨਾਲ ਵਪਾਰ ਨਹੀਂ ਕਰਦਾ ਸਾਡਾ ਮੁਲਕ, ਉੱਥੋਂ ਚੀਨ 'ਚੋਂ ਪੈਸੇ ਆਉਂਦੇ ਨਹੀਂ ਇਹਨਾਂ ਕੋਲ ਵਿਦੇਸ਼ੀ ਕਰੰਸੀ, ਇਹ ਉੱਥੇ ਵਿਦੇਸ਼ੀ ਕਰੰਸੀ ਦਿੰਦੇ ਨਹੀਂ ਹੈਗੇ। ਚੀਨ ਨਾਲ ਅਸੀਂ ਵਪਾਰ ਵੀ ਤਾਂ ਕਰਦੇ ਹਾਂ ਨਾ, ਚੀਨ ਤੋਂ ਪੈਸੇ ਕਿਸੇ ਦੇ ਆਉਣੇ, ਮੇਰਾ ਇਹ ਵੱਡਾ ਸਵਾਲ ਹੈ ਵੀ ਕੀ ਇਹ ਆਪਣੇ ਆਪ 'ਚ ਸਬੂਤ ਆ ਵੀ ਐਂਟੀ ਨੈਸ਼ਨਲ ਐਕਟੀਵਿਟੀ ਹੈ? ਉਹਦੀ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਇਹ ਸਾਬਤ ਨਹੀਂ ਕਰ ਸਕੇ। ਇਹ ਉਸ ਤਰੀਕੇ ਨਾਲ ਚਾਰਜ ਸ਼ੀਟ ਨਹੀਂ, ਔਰ ਨਾ ਕਿੰਨੇ ਹਜ਼ਾਰਾਂ ਪੇਜ ਉਹੀ ਭਰੀ ਗਏ ਤੇ ਹਰੇਕ ਨੂੰ ਇਹਨੂੰ ਵੀ ਫੜ ਲਓ, ਇਹਨੂੰ ਵੀ ਫੜ ਲਓ। ਮੈਨੂੰ ਤਾਂ ਐਂ ਲੱਗਦਾ ਵੀ ਇਹ ਨਾ ਜਿਹੜਾ ਆਹ ਕੰਮ ਹੋਇਆ ਸੀ ਈਡੀ ਦਾ, ਇਹਨੂੰ ਹੋਰ ਕੋਈ ਕੰਮ ਰਿਹਾ ਹੀ ਨਹੀਂ। ਇਹਨੂੰ ਇਹ ਹੋ ਗਿਆ ਵੀ ਵਿਰੋਧੀਆਂ ਦੇ ਉੱਤੇ ਈਡੀ ਜਿਹੜਾ ਹੈਗਾ ਉਹ ਇੱਕ ਸੰਸਥਾ ਦੇ ਤੌਰ ਤੇ ਹੋਣ ਦੀ ਬਜਾਏ ਮੋਦੀ ਸਾਹਿਬ ਦਾ ਇੱਕ ਹਥਿਆਰ ਬਣ ਗਿਆ, ਔਰ ਹਥਿਆਰ ਬਣ ਕੇ ਜੋ ਚਾਹੁੰਦੇ ਨੇ ਉਹ ਕਰਨ ਲੱਗ ਗਿਆ। ਇਹ ਇੱਕ ਬਹੁਤ ਵੱਡਾ ਈਡੀ ਔਰ ਸੀਬੀਆਈ ਦੇ ਉੱਤੇ ਬੜਾ ਵੱਡਾ, ਮੈਂ ਕਹਾਂਗਾ, ਇਹ ਆਘਾਤ ਹੈ ਜਿਹੜਾ ਬੀਜੇਪੀ ਦੀ ਸਰਕਾਰ 'ਚ ਲੱਗਿਆ। ਹਾਲਾਂਕਿ ਸੀਬੀਆਈ ਨੂੰ ਪਹਿਲਾਂ ਵੀ ਮਾਨਯੋਗ Supreme court ਨੇ ਕਿਹਾ ਸੀ ਵੀ ਇਹ ਤਾਂ ਪਿੰਜਰੇ ਦਾ ਤੋਤਾ ਹੈ। ਇਹ ਵੀ ਸਾਨੂੰ ਪਤਾ ਹੀ ਹੈ ਵੀ ਜਿਹੜੀ ਸਰਕਾਰ ਤਾਕਤ 'ਚ ਹੁੰਦੀ ਹੈ, ਉਹਦੀਆਂ ਚਾਰ ਗੱਲਾਂ ਵਾਧੂ ਮੰਨ ਲੈਂਦੇ ਨੇ ਤੇ ਉਹਦੇ ਕਹੇ ਤੋਂ ਕਈ ਕੇਸ ਕੂਸ ਬਣਾ ਵੀ ਦਿੰਦੇ ਨੇ, ਪਰ ਜਿਹੜੀ ਜਮਾਂ ਹੀ ਜੱਗੋਂ ਤੇਰਵੀਂ ਹੈ, ਇਹ ਨਹੀਂ ਕਰਦੇ ਹੁੰਦੇ ਸੰਸਥਾਵਾਂ ਦਾ। ਇਹ ਮੈਂ ਵੀ ਸਰਕਾਰ 'ਚ ਰਿਹਾ, ਜਿਵੇਂ ਤੁਸੀਂ ਇੱਥੇ ਦੱਸਿਆ ਵੀ ਹੈ। ਹੁਣ ਇਹ ਥੋੜ੍ਹਾ ਵੀ ਅਸੀਂ ਜਦ ਬਲੂ ਸਟਾਰ ਦੇ ਵੇਲੇ ਮੈਂ ਉੱਥੇ ਸੀ, ਵੀ ਜੇ ਸਰਕਾਰ ਕਹੇ ਵੀ ਜਿਹਨੂੰ ਫੜ ਕੇ ਮਤਲਬ ਕਿਸੇ ਨੂੰ ਫਰਜ਼ ਕਰੋ ਮੁਕਾਬਲਾ ਝੂਠਾ ਹੋ ਗਿਆ, ਸਰਕਾਰ ਕਹੇ ਵੀ ਇਹਨੂੰ ਆਇਡੈਂਟੀਫਾਈ ਨਾ ਕਰੋ, ਇਹੋ ਜਿਹਾ ਕੰਮ ਤਾਂ ਹੋ ਨਹੀਂ ਸਕਦਾ। ਅਸੀਂ ਆਇਡੈਂਟੀਫਾਈ ਕਰ ਦਿੰਦੇ ਸੀ ਔਰ ਸਾਨੂੰ ਕਿਸੇ ਨੇ ਕੁਝ ਕਿਹਾ ਵੀ ਨਹੀਂ ਕਦੀ। ਸੋ ਜਿਹੜਾ ਸਰਕਾਰ ਦੇ ਵਿੱਚ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਉਹਨਾਂ ਦੇ ਕੋਲੇ ਸਿਫਾਰਿਸ਼ ਕਰੀ ਜਾਂਦੀ ਹੈ, ਕਿਹਾ ਜਾਂਦਾ ਹੈ, ਥੋੜ੍ਹਾ ਘਣਾ ਦਬਾਅ ਵੀ ਦਿੱਤਾ ਜਾਂਦਾ ਹੈ, ਪਰ ਜੇ ਉਹ ਅੱਗੋਂ ਇਹ ਹੋ ਜਾਣ ਵੀ ਨਹੀਂ ਅਸੀਂ ਨਹੀਂ ਕਰਨਾ, ਤਾਂ ਬਹੁਤ ਜ਼ਿਆਦਾ ਉਹਨਾਂ ਤੇ ਕੋਈ ਐਕਸ਼ਨ ਉਕਸ਼ਨ ਨਹੀਂ ਲਿਆ ਜਾਂਦਾ ਵੀ ਠੀਕ ਹੈ ਫਿਰ ਇਹਨਾਂ ਦੀ ਮਰਜ਼ੀ ਹੈ। ਤੇ ਇੱਥੇ ਜਿਹੜਾ ਹੁਣ ਹੈ, ਹੁਣ ਦਬਾਅ ਦਾ ਸਵਾਲ ਹੀ ਨਹੀਂ ਹੈ। ਉਹ ਜਿਵੇਂ ਕਹਿੰਦੇ ਉਹਨਾਂ ਨੇ ਤਾਂ ਕਿਹਾ ਸੀ ਵੀ ਜੀ ਤੁਸੀਂ ਕੋਡੇ ਹੋ ਕੇ ਮੱਥਾ ਟੇਕੋ, ਉਹ ਕਹਿੰਦੇ ਕੋਡੇ ਹੋਣ ਦੀ ਕੀ ਲੋੜ ਹੈ ਜੀ, ਅਸੀਂ ਡੰਡੌਤ ਕਰਨੀ ਸ਼ੁਰੂ ਕਰ ਦਿੰਦੇ ਹਾਂ। ਹੁਣ ਇਹ ਜਿਹੜੀਆਂ ਸੰਸਥਾਵਾਂ ਨੇ ਡੰਡੌਤ ਕਰ ਰਹੀਆਂ ਸੀ। ਪ੍ਰਵੀਰ ਦਾ ਜਿਹੜਾ ਮਾਮਲਾ ਸੀ, ਇੰਨੀ ਦੇਰ 73 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਕ ਉਹ ਸਾਇੰਟਿਸਟ, ਉਹ ਬਹੁਤ ਹੀ ਪੜ੍ਹਿਆ ਲਿਖਿਆ ਬੰਦਾ ਹੈ, ਬਹੁਤ ਹੀ ਸਿਆਣਾ ਹੈ, ਔਰ ਮੈਂ ਉਹਨੂੰ ਕਦੇ ਜਦ ਵੀ ਕਦੀ ਮਿਲਿਆ, ਮੈਂ ਉਹਨੂੰ ਐਂਟੀ ਨੈਸ਼ਨਲ ਗੱਲ ਕਰਦੇ ਨਹੀਂ ਦੇਖਿਆ। ਹਾਲਾਂਕਿ ਨਿਊਜ਼ ਕਲਿੱਕ ਦੇ ਵਿੱਚ ਜੇ ਮੈਂ ਉਂਝ ਗੱਲ ਕਰਨੀ ਹੋਵੇ, ਇਹਨਾਂ ਨੇ ਈਵਨ ਆ ਜਿਹੜੇ ਇੱਥੇ ਯੂਨੀਵਰਸਿਟੀ ਵਾਲਾ ਮਾਮਲਾ ਸੀ, ਉਹਦੇ 'ਚ ਉਹਦੇ ਹੱਕ 'ਚ ਬਹੁਤ ਖਬਰਾਂ ਖਬਰਾਂ ਲਾਈਆਂ, ਪਰ ਉਹ ਖਬਰਾਂ ਉਹਨਾਂ ਦਾ ਆਪਦਾ ਵਿਚਾਰ ਸੀ, ਚਾਹੇ ਕਿਸੇ ਨੇ ਕਹਿ ਕੇ ਲਵਾਈਆਂ ਕਿ ਕੁਛ ਵੀ ਕਰਿਆ ਉਹਨਾਂ ਵੀ ਇਹ ਚੰਗੇ ਨੇ ਫਲਾਣਾ, ਕੁਛ ਵੀ ਕਹਿ ਸਕਦੇ ਆ। ਕਿਸੇ ਦੇ ਬਾਰੇ ਕੋਈ ਰਾਏ ਦੇਣੀ ਹਰ ਇੱਕ ਪੱਤਰਕਾਰ ਦਾ ਆਪਦਾ ਅਧਿਕਾਰ ਹੈ, ਮੈਂ ਉਹਦੇ 'ਚ ਮਤਭੇਦ ਮੇਰਾ ਹੋ ਸਕਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਐਂਟੀ ਨੈਸ਼ਨਲ ਹੋ ਗਏ।
ਇਹਦਾ ਮਤਲਬ ਇਹ ਨਹੀਂ ਉਹ ਮੇਰੇ ਵਿਰੁੱਧ ਹੋ ਗਏ, ਕਿਉਂਕਿ ਉਹਨਾਂ ਦਾ ਆਪਦਾ ਇੱਕ ਵਿਚਾਰ ਹੈ, ਮੈਂ ਉਹਨੂੰ ਕਾਊਂਟਰ ਕਰ ਦੇਵਾਂ। ਸੋ ਨਿਊਜ਼ ਕਲਿੱਕ ਦੇ ਉੱਤੇ ਜੋ ਇਹਨਾਂ ਨੇ ਹਮਲਾ ਕਰਿਆ ਸੀ ਈਡੀ ਨੇ, ਉਹ ਬਿਲਕੁਲ ਨਜਾਇਜ਼ ਸੀ। ਉਹ ਕੱਲੀ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਨਹੀਂ ਸੀ, ਮੈਂ ਕਹਾਂਗਾ ਮਨੁੱਖੀ ਆਜ਼ਾਦੀਆਂ ਦੇ ਉੱਤੇ ਵੀ। ਜਿਹੜੇ ਮਨੁੱਖੀ ਅਧਿਕਾਰ ਨੇ, ਤੁਸੀਂ ਉਹਦੇ ਪਰਿਵਾਰਾਂ ਨੂੰ ਫੜੀ ਜਾਂਦੇ ਹੋ। ਫਿਰ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ ਕਿ ਅਸੀਂ ਕੋਈ ਵੀ ਕੰਮ ਕਰ ਸਕਦੇ ਹਾਂ, ਕਿੱਤੇ ਦੇ ਉੱਤੇ ਪ੍ਰੈਸ ਦਾ ਕਿੱਤਾ ਕਰਨਾ, ਕਿਸੇ ਦਾ ਨਾਮਾ ਨਿਗਾਰ ਹੋਣਾ, ਕਿਸੇ ਦਾ ਕੋਈ ਉੱਥੇ ਕੰਪੋਜ਼ਿਟਰ ਹੋਣਾ, ਕਿਸੇ ਦਾ ਕੋਈ ਫੋਟੋਗ੍ਰਾਫਰ ਹੋਣਾ, ਕਿਸੇ ਦਾ ਕੋਈ ਕੈਮਰਾਮੈਨ ਹੋਣਾ, ਇਹ ਕਿਹੜਾ ਗੁਨਾਹ ਹੈ? ਤੁਸੀਂ ਉਹਨਾਂ ਨੂੰ ਵੀ, ਤੁਸੀਂ ਉਹਨਾਂ ਦੀ ਮਾੜੀ ਮੋਟੀ ਚਲੋ ਪੁੱਛ ਲੈਂਦੇ ਹੋ ਵੀ ਭਾਈ ਤੁਸੀਂ ਕਿੱਥੇ ਗਏ ਸੀ, ਕਿੱਥੇ ਨਹੀਂ ਗਏ ਸੀ, ਕਿੱਥੋਂ ਆਏ। ਉਹਨਾਂ ਨੂੰ ਕੀ ਪਤਾ ਪੈਸਾ ਕਿੱਥੋਂ ਆਉਂਦਾ? ਮੈਨੂੰ ਇਹ ਦੱਸੋ, ਫਰਜ਼ ਕਰੋ ਮੈਂ ਤੁਹਾਡੇ ਕੋਲੇ ਨੌਕਰੀ ਕਰਦਾ ਹੋਵਾਂ, ਮੈਨੂੰ ਕੀ ਪਤਾ ਤੁਹਾਡੇ ਕੋਲ ਪੈਸਾ ਕਿੱਥੋਂ ਆਉਂਦਾ? ਜਾਂ ਤਾਂ ਮੈਨੂੰ ਇਹ ਦੱਸਣਾ ਵੀ ਤੂੰ 2 ਨੰਬਰ ਦਾ ਕੰਮ ਕਰਿਆ, ਤੂੰ ਤਾਂ ਪੈਸੇ ਲੈ ਕੇ ਲਏ ਜ਼ਿਆਦਾ ਨੇ, ਹੋਰ ਨੇ, ਕੋਈ ਮੇਰੇ ਤੇ ਦੋਸ਼ ਹੋਵੇ ਨਾ। ਮੈਂ ਇੱਕ ਨੌਕਰੀ ਕਰਦਾ, ਹੁਣ ਮੈਂ ਕੋਈ ਸੂਈਆ ਥੋੜ੍ਹਾ ਵੀ ਮੈਂ ਦੇਖਾਂਗਾ ਵੀ ਇਹਦੇ ਕੋਲ ਪੈਸਾ ਕਿਤੇ 2 ਨੰਬਰ ਦਾ ਤਾਂ ਨਹੀਂ ਆਉਂਦਾ, ਇਹ ਕੋਈ ਬਲੈਕ ਤਾਂ ਨਹੀਂ ਕਰਦਾ, ਇਹ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਤਾਂ ਨਹੀਂ ਕਰਦਾ। That I can not see. ਸੋ ਇਹ ਜਿਹੜਾ ਵੱਡਾ ਹਮਲਾ ਸੀ, ਇਹ ਵੱਡਾ ਸੀ। ਮਾਨਯੋਗ ਸੁਪਰੀਮ ਕੋਰਟ ਨੇ ਆਖਿਆ ਹੈ ਜਿਹੜਾ ਵੀ ਇਹ ਕੇਸ ਤਾਂ ਬਣਦਾ ਹੀ ਨਹੀਂ ਸੀ। ਮੈਂ ਉਹ FIR ਪੜ੍ਹੀ ਹੈ, ਮੈਂ ਉਹਦੀ ਟਰਾਂਸਲੇਸ਼ਨ ਕਰੀ ਹੈ ਪੰਜਾਬੀ ਚ, ਜਿਹੜੀ FIR ਨਿਊਜ਼ ਕਲਿੱਕ ਤੇ ਇਹਨਾਂ ਨੇ ਦਰਜ ਕਰੀ ਸੀ। ਤੁਸੀਂ ਮੰਨੋਗੇ ਉਹਦੇ ਚ ਉਹਨੇ ਸਾਰਾ ਕੁਝ ਬਣਾਇਆ ਵੀ ਇਹਨਾਂ ਨੇ ਕਿਸਾਨ ਅੰਦੋਲਨ ਦੀ ਬੜੀ ਮਦਦ ਕਰੀ, ਨਾਲ ਆਹ ਕਰਕੇ ਨਾ ਵੀ ਇਹ ਚੀਨੀਆਂ ਦਾ ਕਰਿਆ, ਫਲਾਣਾ ਕਰਿਆ, ਕਿਸਾਨ ਅੰਦੋਲਨ ਦੀ ਮਦਦ ਕਰੀ, ਕਿਸਾਨ ਅੰਦੋਲਨ ਨੇ ਸਾਰੀ ਚੁਣੀ ਹੋਈ ਸਰਕਾਰ ਨੂੰ ਧੱਤਾ ਦੱਸ ਦਿੱਤਾ, ਲੋਕਾਂ ਦਾ ਲੰਘਣਾ ਬੰਦ ਕਰਤਾ, ਲੋਕਾਂ ਦਾ ਅੰਨ ਪਾਣੀ ਬੰਦ ਕਰਤਾ, ਦੇਸ਼ ਦੇ ਅਰਥਚਾਰੇ ਨੂੰ ਬੜਾ ਵੱਡਾ ਨੁਕਸਾਨ ਕਰਤਾ। ਉਹ ਕਹਾਣੀ ਤੁਸੀਂ ਨਿਊਜ਼ ਕਲਿੱਕ ਦੀ ਚੀਨ ਤੋਂ ਫੰਡ ਲੈਣ ਦੀ ਪਾਉਂਦੇ ਹੋ ਤੇ ਵੱਡਾ ਉਹਦੇ ਚ 1.5 ਪੇਜ ਤੁਸੀਂ ਇਕੱਲੇ ਕਿਸਾਨਾਂ ਤੇ ਲਿਖੀ ਜਾਂਦੇ ਹੋ ਵੀ ਕਿਸਾਨਾਂ ਦਾ ਐ ਹੋਇਆ, ਐ ਹੋਇਆ, ਇਹ ਐਂਟੀ ਨੈਸ਼ਨਲ ਐਕਟੀਵਿਟੀ ਹੈ। ਜੇ ਕਿਸਾਨ ਅੰਦੋਲਨ ਐਂਟੀ ਨੈਸ਼ਨਲ ਐਕਟੀਵਿਟੀ ਸੀ, ਫਿਰ ਕਾਨੂੰਨ ਵਾਪਸ ਕਿਉਂ ਲਏ? ਬਲਕਿ ਮੈਂ ਕਹਾਂਗਾ ਕਿਸੇ ਨੇ ਸਟ੍ਰੈਸਿੰਗ ਕਰਕੇ ਜਨਾਬ ਇੱਕ ਪਾਸੇ ਕਾਨੂੰਨ ਵਾਪਸ ਲਏ ਨੇ, ਉਹ ਵਾਪਸ ਲਏ ਤੋਂ ਬਾਅਦ FIR ਸਾਡੇ ਤੇ ਦਰਜ ਕਰਦੇ ਨੇ। ਇਹ ਤੁਸੀਂ ਦੇਖੋ ਇੱਕ ਨਵੀਂ ਗੱਲ। ਔਰ ਉਹ ਕਾਨੂੰਨ ਕੋਈ ਐਂ ਤਾਂ ਹੈ ਨਹੀਂ ਵੀ ਬੁੱਕਲ ਚ ਗੁੜ ਭੰਨ ਕੇ ਲਏ ਨੇ, ਉਹ ਅਗਲੇ ਨੇ ਐ ਨਾੜ ਕੇ ਵਾਪਸ ਕਰਾਏ ਨੇ ਆਪਦੀ ਤਾਕਤ ਨਾਲ। ਕਹਿੰਦੇ ਪਹਿਲਾਂ ਪਾਸ ਕਰੋ, ਫਿਰ ਉਹਨਾਂ ਨੇ ਕੈਬਨਿਟ 'ਚ ਪਾਸ ਕਰਿਆ, ਫਿਰ ਉਦੋਂ ਅੱਗੇ ਲੋਕ ਸਭਾ 'ਚ ਗਏ, ਰਾਜ ਸਭਾ 'ਚ ਗਏ, ਰਾਸ਼ਟਰਪਤੀ ਤੱਕ ਉਹਦੇ ਦਸਤਖਤ ਹੋਏ, ਤਾਂ ਉਹ ਉੱਠ ਕੇ ਆਏ ਨੇ। ਉਹ ਗੱਲ ਵੱਖਰੀ ਹੈ, ਬਾਅਦ 'ਚ ਨੋਟੀਫਿਕੇਸ਼ਨ ਨਹੀਂ ਕਰੀ ਅਜੇ ਤੱਕ। ਸੋ ਜੇ ਤੁਸੀਂ ਉਹ ਜਿਹੜਾ ਐਡਾ ਵੱਡਾ ਉਹ ਇੱਕ ਪੇਜ FIR 'ਚ ਲਿਖਦੇ ਹੋ ਵੀ ਉਹ ਤਾਂ ਬੜਾ ਐਂਟੀ ਨੈਸ਼ਨਲ ਅੰਦੋਲਨ ਸੀ, ਤੇ ਫਿਰ ਉਹ ਐਂਟੀ ਨੈਸ਼ਨਲ ਇਹਦਾ ਮਤਲਬ ਤੁਸੀਂ ਤਾਂ ਹੀ ਲਖੀਮਪੁਰ ਖੀਰੀ ਕਰਿਆ ਸੀ, ਇਹਨੂੰ ਐਂਟੀ ਨੈਸ਼ਨਲ ਕਹਿ ਕੇ ਫਿਰ ਤੁਸੀਂ ਐਕਸਟਰਾ ਕਨਸਟੀਟਿਊਸ਼ਨ ਬੰਦਿਆਂ ਨੂੰ ਪਾਵਰ ਦਿੱਤੀ ਸੀ। ਉਹਦੇ ਚੋਂ ਇਹ ਪਤਾ ਲੱਗਦਾ ਹੈ ਵੀ ਉਹ ਜਿਹੜਾ ਲਖੀਮਪੁਰ ਖੀਰੀ ਦਾ, ਕਿਉਂਕਿ ਉਹ ਰਾਜ ਮੰਤਰੀ, ਗ੍ਰਹਿ ਰਾਜ ਮੰਤਰੀ ਨੇ ਉਹਦਾ ਬਾਪ ਜਿਸਨੇ ਇਹ ਕਾਰਾ ਕਰਿਆ, ਤੇ ਉਹ ਇਸ ਕਰਕੇ ਇਹ ਤੋਂ ਇਹ ਪਤਾ ਲੱਗਦਾ ਵੀ ਇਹਨਾਂ ਨੇ ਆਪਦੇ ਬਾਇਸ ਚੋਂ ਮਰਵਾਏ ਨੇ, ਕਿਉਂਕਿ ਇਹ ਤਾਂ ਸਮਝਦੇ ਵੀ ਐਂਟੀ ਨੈਸ਼ਨਲ। ਸੋ ਇਸ ਕਰਕੇ ਬਹੁਤ ਵੱਡੀ ਗੱਲ ਸੀ ਜਿਹੜੀ ਕਰੀ। ਪਰ ਮੈਂ ਕਹਾਂਗਾ ਦੇਰ ਆਏ ਦਰੁਸਤ ਆਏ। ਸੁਪਰੀਮ ਕੋਰਟ ਨੇ, ਮਾਨਯੋਗ ਨੇ, ਜਦ ਇਹਨਾਂ ਦੀ ਇੱਕ ਵੀ ਦਲੀਲ ਉੱਥੇ ਨਹੀਂ ਚੱਲੀ, ਐਨੇ ਪੇਜਾਂ ਦੀ ਗੱਲ ਵੀ ਆਏ ਜੀ, ਉਹ ਆਏ ਜੀ, ਫਲਾਣਾ ਜੀ, ਸਾਬਤ ਕੁਛ ਨਹੀਂ ਕਰ ਸਕੇ।
ਤੇ ਜਦ ਇਹ ਸਾਬਤ ਨਹੀਂ, ਉਹ ਜੀ ਇੰਨੇ ਕਰੋੜ ਰੁਪਇਆ ਆਇਆ ਜੀ, 9 ਕਰੋੜ ਰੁਪਏ ਦੀ ਕੋਈ ਗੱਲ ਕਰਦੇ ਨੇ ਵੀ ਉਹਨਾਂ ਹੈ ਭਾਈ 9 ਕਰੋੜ ਰੁਪਇਆ ਅੱਜ ਕੱਲ੍ਹ ਕਿੰਨਾ ਕੁ ਹੋਇਆ, ਜਿਹਦਾ ਐਡਾ ਵੱਡਾ ਜਿਹੜਾ ਉਹ ਜੁਗਾੜ ਚਲਾ ਰਿਹਾ ਹੈ ਆਪਣਾ ਮੀਡੀਆ ਦਾ, ਮੀਡੀਆ ਤੇ ਤਾਂ ਖਰਚੇ ਬਹੁਤ ਨੇ। ਇਹ ਤਾਂ ਜਿਹੜਾ ਚਲਾਉਂਦਾ ਹੈ ਉਹਨੂੰ ਪਤਾ ਹੁੰਦਾ ਵੀ ਇਹ ਕੀ ਹੈ, ਜਿਹੜਾ ਕਹਾਣੀ 'ਚ ਵੜਿਆ ਨਹੀਂ ਉਹਨੂੰ ਕੀ ਪਤਾ ਵੀ ਕਿੰਨੇ ਖਰਚੇ ਹੁੰਦੇ ਨੇ, ਇਹ ਕੋਈ ਹਵਾ 'ਚ ਹੋ ਜਾਂਦਾ। ਸੋ ਤੁਸੀਂ ਇੰਨਾ ਦੇਰ ਤੋਂ ਉਹ ਚੱਲਦਾ ਨਿਊਜ਼ ਕਲਿੱਕ, ਇੰਨੇ ਉਹਦੇ 'ਚ ਵੱਡੇ ਵੱਡੇ ਨਾਮੀ ਜਰਨਲਿਸਟ, ਵਿਸ਼ਾਲ ਸ਼ਰਮਾ ਵਰਗੇ ਨਾਮੀ ਗ੍ਰਾਮੀ ਜਰਨਲਿਸਟ ਉਹਦੇ 'ਚ ਕੰਮ ਕਰਦੇ ਸੀ, ਤੇ ਫਿਰ ਤੁਸੀਂ ਇਹਨਾਂ ਨੂੰ, ਆਰਫਾ ਖਾਨਮ ਵੀ ਉਹਦੇ 'ਚ ਲਿਖਦੀ ਰਹੀ ਹੈ ਕਦੀ ਕਦੀ, ਤੇ ਜੇ ਤੁਸੀਂ ਵੱਡੇ ਜਰਨਲਿਸਟ 'ਚ ਕੰਮ ਕਰਦੇ ਨੇ ਉਹਨਾਂ ਨੂੰ ਇਹੋ ਜਿਹੇ, ਮਤਲਬ ਮੈਂ ਕਹਾਂਗਾ ਹਵਾ 'ਚੋਂ, ਮੈਨੂੰ ਨਹੀਂ ਲੱਗਦਾ ਵੀ ਉਹ ਦੋਸ਼ ਕੋਈ ਅਸੀਂ ਲਿਆ ਕਰੋਗੇ ਤਾਂ ਠੀਕ ਨਹੀਂ ਸੀ। ਔਰ ਸੁਪਰੀਮ ਕੋਰਟ ਨੇ ਠੀਕ ਕਰਿਆ ਇਹਨਾਂ ਮਨੁੱਖੀ ਆਜ਼ਾਦੀਆਂ ਦਾ ਵੀ, ਇਹਨਾਂ ਪ੍ਰੈਸ ਦੀ ਆਜ਼ਾਦੀ ਦਾ ਵੀ, ਤੇ ਇਹਦੇ ਨਾਲ ਮੈਂ ਕਹਾਂਗਾ ਜਿਹੜੇ ਸਾਡੇ ਹੈਗੇ ਨੇ ਕਿੱਤਾ ਕਰਨ ਦੀ ਆਜ਼ਾਦੀ ਦਾ ਜਿਹੜਾ ਹੈ, ਸਾਡੇ ਫੰਡਾਮੈਂਟਲ ਰਾਈਟ ਨੇ ਤਿੰਨੋਂ, ਇਹ ਮੈਨੂੰ ਲੱਗਦਾ ਤਿੰਨੋਂ ਦੀ ਰਾਖੀ ਹੋਈ ਹੈ, ਜਿਨ੍ਹਾਂ ਦਾ ਹਨਨ ਕੀਤਾ ਗਿਆ ਸੀ ਸਰਕਾਰ ਵੱਲੋਂ ਸੰਸਥਾਵਾਂ ਦੀ ਦੁਰਉਪਯੋਗ ਕਰਕੇ, ਤੇ ਪਰ ਜਿਹੜਾ ਤੀਜਾ ਥੰਮ ਹੈ ਸਾਡਾ ਜੁਡੀਸ਼ਰੀ, ਉਹਨੇ ਉਹਦੀ ਲਾਜ ਰੱਖ ਦਿੱਤੀ।
ਡਾਕਟਰ ਸਾਹਿਬ, ਇਸ ਫੈਸਲੇ ਤੋਂ ਬਾਅਦ ਸਾਡੇ ਦੇਸ਼ ਦੀਆਂ ਜਾਂਚ ਏਜੰਸੀਆਂ ਕੁਝ ਸਬਕ ਲੈਣਗੀਆਂ? ਦਿੱਲੀ ਪੁਲਿਸ, ਦੇਸ਼ ਦੀਆਂ ਜਾਂਚ ਏਜੰਸੀਆਂ? ਤੇ ਦੂਜਾ ਸਵਾਲ ਇਹਦੇ ਨਾਲ ਹੀ ਮੇਰਾ ਇਹ ਹੈ ਕਿ ਤਕਰੀਬਨ 7-8 ਮਹੀਨੇ ਉਹਨੂੰ ਪ੍ਰਵੀਰ ਨੂੰ ਅੰਦਰ ਰਹਿਣਾ ਪਿਆ।
ਮੈਨੂੰ ਨਹੀਂ ਲੱਗਦਾ ਵੀ ਉਹ ਲੈਣਗੀਆਂ, ਕਿਉਂਕਿ
ਇਹ ਕੋਈ ਐਸਾ ਪ੍ਰੋਸੈਸ ਨਹੀਂ ਬਣਾਉਣ ਦੀ ਲੋੜ ਤਾਂ ਕਿ ਜੇ ਝੂਠੇ ਕੇਸ ਹੈ ਉਹਦੇ 'ਚ ਇੰਨਾ ਲੰਮਾ ਸਮਾਂ ਅੰਦਰ ਨਾ ਰਹਿਣਾ ਪਵੇ?
ਬਿਲਕੁਲ ਲੋੜ ਹੈ। ਮੈਂ ਤਾਂ ਕਹਿਣਾ ਜਿਹੜਾ ਕਿ ਜਿਵੇਂ INDIA ਗੱਠਜੋੜ ਨੇ ਕਿਹਾ ਵੀ ਜਿਹੜੀ ਜ਼ਮਾਨਤ ਹੈ ਅਸੀਂ ਰਾਈਟ ਦੇ ਤੌਰ ਤੇ ਬਣਾਉਣੀ ਹੈ, ਵੀ ਲੀਗਲ ਰਾਈਟ ਹੈ ਜ਼ਮਾਨਤ ਦਾ। ਤੁਸੀਂ ਦੇਖੋ ਸਟੇਨ ਸਵਾਮੀ ਅੰਦਰ ਹੀ ਮਰ ਗਿਆ, ਔਰ ਜਿਹੜੇ ਇਹ ਭੀਮਾ ਕੋਰੇਗਾਂਵ ਵਾਲੇ ਨੇ ਉਹ ਅੰਦਰ ਕਰੇ ਪਏ ਨੇ, ਸੁਧਾ ਭਾਰਦਵਾਜ ਹੋਰ, ਇਹ ਤਾਂ ਜਿਹੜਾ ਇਹਨਾਂ ਦੇ ਮਤਲਬ ਜਿਹੜਾ ਵੀ ਸਰਕਾਰ ਦੇ ਵਿਰੋਧ ਚ ਆਵਾਜ਼ ਚੁੱਕਦਾ ਇਹਨਾਂ ਦੇ, ਉਹਨਾਂ ਦੇ ਉੱਤੇ ਤਾਂ ਕੋਈ ਇਹ ਵੀ ਨਹੀਂ ਹੈਗਾ ਦੋਸ਼ ਵੀ ਇਹਨਾਂ ਨੇ ਕੋਈ ਮਨੀ ਲਾਂਡਰਿੰਗ ਕਰੀ ਹੈ, ਕਰਿਆ ਤਾਂ ਉਹਨਾਂ ਨੂੰ ਵੀ ਅੰਦਰ ਇਸ, ਉਹ ਕਹਿੰਦੇ ਐਂਟੀ ਨੈਸ਼ਨਲ ਹੈ, ਕਿਸੇ ਨੂੰ UAPA ਦੇ ਅੰਡਰ ਕਰ ਦਿਓ, ਕਿਸੇ ਨੂੰ NSA ਦੇ ਅੰਡਰ ਕਰ ਦਿਓ, ਕਿਸੇ ਨੂੰ ਤੁਸੀਂ ਮਨੀ ਲਾਂਡਰਿੰਗ ਕਹਿ ਕੇ ਕਰ ਦਿਓ, ਕਿਸੇ ਤੇ CBI ਦਾ ਹੋਰ ਕੋਈ ਟੁੱਟਾ ਫੁੱਟਾ ਕੇਸ ਪਾ ਕੇ ਕਰ ਦਿਓ, ਫਿਰ ਤਾਂ ਤੁਸੀਂ ਸਖਤੇ ਦਾ ਸੱਤੀ ਵੀ ਸੌ, ਫਿਰ ਤਾਂ ਦੁਰਉਪਯੋਗ ਹੈ। ਸੋ ਇਹ ਦੁਰਉਪਯੋਗ ਨੂੰ ਰੋਕਣ ਦਾ ਇੱਕ ਵਧੀਆ ਤਰੀਕਾ ਇਹ ਹੈਗਾ, ਮੈਂ ਕਹਿੰਦਾ ਵੀ ਸਾਡਾ ਹਿੰਦੁਸਤਾਨ ਦਾ ਕਾਨੂੰਨ ਇਹ ਕਹਿੰਦਾ ਹੈ ਵੀ ਜੇ 99 ਜਿਹੜੇ ਗੁਨਾਹਗਾਰ ਨੇ ਉਹ ਛੁੱਟ ਵੀ ਜਾਣ ਤੇ ਇੱਕ ਬੇਗੁਨਾਹ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਕਿ ਇੱਕ ਬੇਗੁਨਾਹ ਨੂੰ ਸਜ਼ਾ ਨਹੀਂ ਦੇਣੀ ਤਾਂ 99 ਛੁੱਟ ਜਾਂਦੇ ਨੇ ਉਸ ਹਾਲ 'ਚ, ਕੋਈ ਗੱਲ ਨਹੀਂ। ਸੋ ਜੇ ਤੁਸੀਂ ਕਾਨੂੰਨ ਦੇ ਰਾਜ ਦਾ ਮਤਲਬ ਹੀ ਇਹ ਹੈ ਵੀ ਤੁਸੀਂ ਕਾਨੂੰਨ ਦੇ ਤਰੀਕੇ ਨਾਲ ਇਹਨਾਂ ਫੜੋ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ, ਮੈਂ ਅਸੀਂ ਇੱਕ ਵਾਰੀ ਇੱਥੇ ਕਿਸੇ ਬੰਦੇ ਨੂੰ, ਉਹਨਾਂ ਨੇ ਕਿਸੇ ਬੰਦੇ ਨੂੰ ਫੜ ਲਿਆ, ਅਸੀਂ ਆਖਿਆ ਤੁਸੀਂ ਇਹਨੂੰ ਐਂ ਕਿਵੇਂ ਫੜ ਲਿਆ ਧੱਕੇ ਨਾਲ? ਨਹੀਂ ਨਹੀਂ, ਇਹ ਕਰਦਾ ਤਾਂ ਮਾੜੇ ਕੰਮ ਹੈ। ਅਸੀਂ ਕਿਹਾ ਇਹ ਤਾਂ ਜਮਾਂ ਹੀ ਮਾੜੇ ਕਰਦਾ, ਤੁਸੀਂ ਫਿਰ ਆਪਦੇ ਤਰੀਕੇ ਨਾਲ ਫੜੋ ਨਾ, ਇਹ ਤਾਂ ਤੁਸੀਂ ਜਿਹਨੂੰ ਮਰਜ਼ੀ ਸ਼ਰੀਫ ਨੂੰ ਵੀ ਫੜ ਲੋਗੇ। ਸੋ ਇਹਨਾਂ ਨੇ ਗਲਤ ਕਰਿਆ, ਜਾਂਚ ਏਜੰਸੀਆਂ ਨੇ ਗਲਤ ਕਰਿਆ, ਇਹ ਨਹੀਂ ਕਰਨਾ ਚਾਹੀਦਾ ਦੇਸ਼ ਦੀ। ਔਰ ਇਹ ਸਿੱਖਿਆ ਸੁੱਖਿਆ ਕੋਈ ਨਹੀਂ ਲੈਂਦੇ, ਇਹ ਤਾਂ ਜਿਹਦਾ ਇਹ ਤੋਤੇ ਵਾਲੀ ਗੱਲ ਹੀ ਹੈ, ਤੇ ਇਹ ਤਾਂ ਪੋਲੀਟੀਕਲੀ ਫੈਸਲੇ ਲੈਣੇ ਪੈਣਗੇ।
ਜਿੱਦੇ ਪੋਲੀਟੀਕਲੀ ਫੈਸਲੇ ਹੋਣ ਲੱਗੇ, ਇੱਕ ਜਿਵੇਂ ਆ ਇੱਥੇ ਹੁਣ ਵੀ ਜੇ ਕੋਈ ਜਾਣ ਬੁੱਝ ਕੇ ਝੂਠਾ ਕੇਸ ਬਣਾਏਗਾ, ਜਿਹੜਾ ਵੱਡਾ ਅਧਿਕਾਰੀ ਉਹਦੇ ਜ਼ਿੰਮੇਵਾਰ ਹੋਏਗਾ, ਉਹਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੋਵੇ ਜਦ ਉਹਨੇ ਝੂਠਾ ਕੇਸ ਬਣਾਇਆ। ਜੇ ਉਹਨੇ ਝੂਠਾ ਕੇਸ ਬਣਾ ਕੇ ਬਾਰ-ਬਾਰ ਜਾ ਕੇ ਤੁਸੀਂ ਆ ਹੁਣ ਕੇਜਰੀਵਾਲ ਦੇ ਉੱਤੇ ਵੀ ਇਹ ਹੈ ਵੀ ਤੁਸੀਂ ਤਾਂ ਈਡੀ ਨੇ ਕਰੀ ਗਲਤ। ਜਦ UAPA, ਜਦ ਇਹ ਮਨੀ ਲਾਂਡਰਿੰਗ ਦੇ ਵਿੱਚ ਇੱਕ ਹੈਗਾ PMLA case ਦੇ ਵਿੱਚ ਬਈ ਤੁਸੀਂ ਪਹਿਲਾਂ ਜਿਹੜਾ ਹੈਗਾ ਇਹ ਉਹਨੂੰ ਦੇਣਾ ਵੀ ਅਸੀਂ ਤੈਨੂੰ ਅਰੈਸਟ ਕਿਉਂ ਕਰਦੇ ਹਾਂ। ਦੂਜੀ ਗੱਲ, ਤੁਸੀਂ ਇਹ ਤੁਹਾਡੇ ਕੋਲ ਪੁਖਤਾ ਸਬੂਤ ਹੋਣਾ ਚਾਹੀਦਾ ਜਿਹਦੇ ਕਰਕੇ ਤੁਸੀਂ ਅਰੈਸਟ ਕਰਦੇ ਹੋ। ਦੋਨੇ ਗੱਲਾਂ ਤੁਸੀਂ ਪੂਰੀਆਂ ਨਹੀਂ ਕਰਦੇ। ਤੀਜੀ ਉਹ ਲਾਈ ਜਾਂਦੇ ਹੋ ਕਿ ਜੇ ਜ਼ਮਾਨਤ ਨਹੀਂ ਹੋ ਸਕਦੀ, ਇਹਦੇ ਜ਼ਮਾਨਤ ਨਹੀਂ ਹੋ ਸਕਦੀ, ਇਹ ਤਾਂ ਫਿਰ ਬਿਲਕੁਲ ਹੀ ਉਲਟਾ ਹੋ ਗਿਆ ਨਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹ ਸਾਡੀਆਂ ਏਜੰਸੀਆਂ ਇਦਾਂ ਨਹੀਂ ਸਿੱਖਣਗੀਆਂ ਹੁਣ ਪੋਲੀਟੀਕਲੀ, ਜਿਵੇਂ ਦੇਸ਼ 'ਚ ਚੇਤਨਾ ਪੈਦਾ ਹੋ ਰਹੀ ਹੈ। ਪਹਿਲਾਂ ਕਨ੍ਹਈਆ ਕੁਮਾਰ ਹੋਰਾਂ ਨੂੰ ਵੀ ਤਾਂ ਹੀ ਕਰਿਆ ਹੋਇਆ ਸੀ। ਇੱਕ ਤਾਂ ਤੁਸੀਂ ਇਕੱਲਾ ਪੋਲੀਟੀਕਲ ਐ ਨਹੀਂ ਇਹਦੇ 'ਚ, ਇੱਕ ਪਾਸੇ ਕਮਿਊਨਲਿਜ਼ਮ ਫਸ ਗਿਆ ਵੀ ਹਰੇਕ ਮੁਸਲਮਾਨ ਮਾੜਾ ਜੀ, ਹਰੇਕ ਲੈਫਟ ਮਾੜਾ ਜੀ। ਆ ਜਿੰਨੇ ਕਈ ਵਾਰ ਕਮੈਂਟ ਵੀ ਜਿਹੜੇ ਖਾਲਿਸਤਾਨੀ ਜਾਂ ਹੋਰ ਜਿਹੜੇ ਹਿੰਦੂ ਜਿਹੜੇ ਫੰਡਾਮੈਂਟਲਿਸਟ ਨੇ ਉਹ ਪਾਉਂਦੇ ਨੇ, ਇਹ ਕਾਮਰੇਡਾਂ ਨੂੰ ਐਂ ਕਰਨਾ ਜੀ, ਹੈਂ ਇਹ ਦੇਸ਼ ਧਰੋਹੀਆਂ ਨੂੰ ਐਂ ਕਰਨਾ ਜੀ, ਉਹਨਾਂ ਨੂੰ ਹੋਰ ਕੁਝ ਦਿਖਦਾ ਹੀ ਨਹੀਂ। ਉਹ ਹਿੰਦੂਆਂ ਨੂੰ ਸਿੱਖ ਗਾਲਾਂ ਕੱਢੀਆਂ, ਸਿੱਖਾਂ ਨੂੰ ਹਿੰਦੂ ਕੱਢੀ ਜਾਂਦੇ ਆ, ਮੁਸਲਮਾਨ ਕੱਢੀ ਜਾਂਦੇ, ਸਾਰੇ ਜਿਹੜੇ ਐਕਸਟ੍ਰੀਮਿਸਟ ਟਾਈਪ ਦਾ ਐਲੀਮੈਂਟ ਹੈ ਉਹ ਇੱਕ ਦੂਜੇ ਨੂੰ ਟੋਕਦਾ, ਉਹ ਦੇਸ਼ ਵਾਸਤੇ ਮਾੜਾ ਹੈ ਤੇ ਉਹ ਜਮਹੂਰੀ ਜਿਹੜੀ ਪ੍ਰਕਿਰਿਆ ਉਹਦੇ ਉੱਤੇ ਜ਼ਿਆਦਾ ਹਮਲੇ ਕਰਦਾ ਹੈ। ਤੇ ਉਸ ਜਮਹੂਰੀ ਪ੍ਰਕਿਰਿਆ 'ਚ ਅਸੀਂ ਰੋਹਿਤ ਵੇਮੁਲਾ ਖੋ ਚੁੱਕੇ ਹਾਂ। ਅਸੀਂ ਉਹ ਲੜਕੀ ਜਿਹੜੀ ਸੀ ਰੋਹਤਕ ਵਾਲੀ, ਉਹਦੇ ਪਿਤਾ ਜੀ ਕਰੋਨਾ 'ਚ ਮਰ ਗਏ, ਉਹਨੂੰ ਜ਼ਮਾਨਤ ਨਹੀਂ ਮਿਲੀ। ਉਹ ਸਾਨੂੰ ਸਾਡੇ ਮੱਥੇ ਤੇ ਕਲੰਕ ਹੈ ਕਿ ਇੱਕ ਬਾਪ ਨੂੰ ਉਹਦੀ ਧੀ ਨਹੀਂ ਨਜ਼ਰ ਦੇਖ ਸਕੀ, ਉਹਨੂੰ ਲੁੱਕ ਆਫਟਰ ਕਰਨ ਵਾਲਾ ਵੀ ਕੋਈ ਨਹੀਂ ਸੀ, ਤੇ ਉਹਦੀਆਂ ਅੰਤਮ ਜਿਹੜੀਆਂ ਰਸਮਾਂ ਸੀ ਉਹਨਾਂ ਵਾਸਤੇ ਜ਼ਮਾਨਤ ਮਿਲਦੀ ਹੈ। ਇਹ ਕਲੰਕ ਨੇ ਸਾਡੇ, ਮੈਂ ਕਹਾਂਗਾ ਨਿਆਂ ਪ੍ਰਣਾਲੀ ਤੇ ਵੀ, ਸਾਡੀਆਂ ਤਫਤੀਸ਼ੀ ਏਜੰਸੀਆਂ ਦੇ ਉੱਤੇ ਵੀ, ਸਾਡੇ ਪੂਰੇ ਸਿਸਟਮ ਦੇ ਉੱਤੇ ਕਲੰਕ ਹੈ ਕਿ ਤੁਸੀਂ ਇੰਨਾ ਤਾਂ ਮੈਨੂੰ ਲੱਗਦਾ ਨਰਕ 'ਚ ਹੀ ਨਹੀਂ ਹੁੰਦਾ ਹੋਣਾ, ਜਿਹੜਾ ਨਰਕ ਸੁਰਗ ਦਾ ਦਿੰਦੇ ਨਾ, ਉੱਥੇ ਵੀ ਸ਼ਾਇਦ ਇਦਾਂ ਜ਼ਿਆਦਾ ਧੱਕਾ ਨਾ ਹੁੰਦਾ ਹੋਵੇ। ਤੇ ਇਹ ਤਾਂ ਇਹਨਾਂ ਨੇ ਨਰਕ ਬਣਾਤਾ ਮੁਲਕ ਨੂੰ, ਇਹ ਤੋਂ ਨਿਕਲਣ ਦੀ ਲੋੜ ਹੈ।
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।